ਸਰਹਿੰਦ ਵਿਖੇ ਇੱਕ ਵਿਆਹੁਤਾ ਔਰਤ ਵੱਲੋਂ ਪੱਖੇ ਨਾਲ ਲਟਕ ਕੇ ਕੀਤੀ ਗਈ ਕਥਿਤ ਖੁਦਕੁਸ਼ੀ ਦੇ ਮਾਮਲੇ 'ਚ ਪੁਲਿਸ ਵੱਲੋਂ ਉਸਦੇ ਪਤੀ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਸਮਾਚਾਰ ਹੈ। ਮ੍ਰਿਤਕ ਔਰਤ ਦੀ ਪਹਿਚਾਣ ਲਵਲੀਨ ਕੌਰ, ਉਮਰ ਚਾਲੀ ਸਾਲ, ਪਤਨੀ ਨਰੇਸ਼ ਕੁਮਾਰ ਵਜੋਂ ਹੋਈ ਹੈ। ਰਿਸ਼ਤੇਦਾਰਾਂ ਦੇ ਨਾਲ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੀ ਮੋਰਚਰੀ ਦੇ ਬਾਹਰ ਖੜੇ ਮ੍ਰਿਤਕਾ ਦੇ ਭਰਾ ਰੁਪਿੰਦਰ ਸਿੰਘ ਵਾਸੀ ਪਿੰਡ ਖੇੜੀ ਨੌਦ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਲਵਲੀਨ ਕੌਰ ਦਾ ਵਿਆਹ ਸਤੰਬਰ ਦੋ ਹਜ਼ਾਰ ਅੱਠ ਵਿੱਚ ਮੰਡੀ ਗੋਬਿੰਦਗੜ੍ਹ ਦੀ ਇੱਕ ਮਿੱਲ 'ਚ ਅਕਾਊਂਟਸ ਦਾ ਕੰਮ ਕਰਨ ਵਾਲੇ ਨਰੇਸ਼ ਕੁਮਾਰ ਵਾਸੀ ਮੁਹੱਲਾ ਹਰਲਾਲਪੁਰਾ ਸਰਹਿੰਦ ਮੰਡੀ ਨਾਲ ਹੋਇਆ ਸੀ ਤੇ ਉਕਤ ਵਿਆਹ ਤੋਂ ਉਹਨਾਂ ਦੇ ਤੇਰਾਂ ਅਤੇ ਗਿਆਰਾਂ ਸਾਲ ਉਮਰ ਦੇ ਦੋ ਲੜਕੇ ਹਨ। ਰੁਪਿੰਦਰ ਸਿੰਘ ਨੇ ਦੋਸ਼ ਲਗਾਇਆ ਕਿ ਉਸ ਦਾ ਜੀਜਾ ਨਰੇਸ਼ ਕੁਮਾਰ ਅਕਸਰ ਉਸ ਦੀ ਭੈਣ ਲਵਲੀਨ ਕੌਰ ਨਾਲ ਇਸ ਗੱਲ ਨੂੰ ਲੈ ਕੇ ਲੜਾਈ ਝਗੜਾ ਕਰਦਾ ਰਹਿੰਦਾ ਸੀ ਕਿ ਉਸ ਦੇ ਸਿਰ ਚੜ੍ਹੀ ਪੈਸਿਆਂ ਦੀ ਦੇਣਦਾਰੀ ਨੂੰ ਉਤਾਰਨ ਲਈ ਲਵਲੀਨ ਆਪਣੇ ਭਰਾਵਾਂ ਤੋਂ ਪੈਸੇ ਲਿਆ ਕੇ ਦੇਵੇ, ਜਿਸ ਦੇ ਚੱਲਦਿਆਂ ਅਠਾਰਾਂ ਮਈ ਨੂੰ ਲਵਲੀਨ ਨੇ ਆਪਣੇ ਵੱਡੇ ਭਰਾ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਦੱਸਿਆ ਕਿ ਮੇਰਾ ਪਤੀ ਨਰੇਸ਼ ਕੁਮਾਰ ਮੈਨੂੰ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਹੈ, ਮੈਂ ਮਰ ਜਾਣਾ ਹੈ। ਜਿਸ ਤੋਂ ਅਗਲੇ ਦਿਨ ਉੱਨੀ ਮਈ ਨੂੰ ਨਰੇਸ਼ ਕੁਮਾਰ ਨੇ ਫੋਨ ਕਰਕੇ ਦੱਸਿਆ ਕਿ ਲਵਲੀਨ ਦੀ ਹਾਲਤ ਬਹੁਤ ਖਰਾਬ ਹੈ ਤੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹ ਜਦੋਂ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਤਾਂ ਲਵਲੀਨ ਕੌਰ ਦੀ ਮੌਤ ਹੋ ਚੁੱਕੀ ਸੀ, ਜਿਸ ਨੇ ਆਪਣੇ ਪਤੀ ਤੋਂ ਤੰਗ ਆ ਕੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ। ਡੀਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦੇ ਭਰਾ ਰੁਪਿੰਦਰ ਸਿੰਘ ਦੇ ਬਿਆਨਾਂ ਤੇ ਥਾਣਾ ਫਤਿਹਗੜ੍ਹ ਸਾਹਿਬ ਵਿਖੇ ਤਿੰਨ ਸੌ ਛੇ ਆਈਪੀਸੀ ਤਹਿਤ ਦਰਜ ਕੀਤੇ ਗਏ ਮੁਕੱਦਮੇ 'ਚ ਨਰੇਸ਼ ਕੁਮਾਰ ਨੂੰ ਗ੍ਰਿਫਤਾਰ ਕਰਕੇ ਸਰਹਿੰਦ ਮੰਡੀ ਚੌਂਕੀ ਦੀ ਪੁਲਿਸ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਕੱਲ੍ਹ ਹੀ ਸਾਡੇ ਸਰਹਿੰਦ ਮੰਡੀ ਦੇ ਏਰੀਆ ਵਿੱਚ ਇੱਕ ਲਵਲੀਨ ਕੌਰ ਨਾਮ ਦੀ ਲੇਡੀ ਹੈ, ਉਹਨਾਂ ਨੇ ਕੱਲ੍ਹ ਸੁਸਾਈਡ ਕਰ ਲਿਆ, ਉਹਨਾਂ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ ਸੀ। ਤੇ ਅਸੀਂ ਕੱਲ੍ਹ ਤਕਰੀਬਨ ਦੁਪਹਿਰੇ ਢਾਈ ਕੁ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ। ਅਸੀਂ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਬ੍ਰਦਰ ਵਗੈਰਾ ਉੱਥੇ ਆ ਗਏ ਸੀਗੇ, ਉਹਨਾਂ ਦੇ ਬ੍ਰਦਰ ਨੇ ਰੁਪਿੰਦਰ ਸਿੰਘ ਖੇੜੀ ਮੌਤ ਸਿੰਘ ਦੇ, ਉਹਨਾਂ ਦੀ ਸਟੇਟਮੈਂਟ ਤੇ ਅਸੀਂ ਜਿਹੜੀ ਲੇਡੀ ਲਵਲੀਨ ਕੌਰ ਹੈ, ਉਹਨਾਂ ਦੇ ਹਸਬੈਂਡ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ ਅੰਡਰ ਸੈਕਸ਼ਨ ਤਿੰਨ ਸੌ ਛੇ ਸਰ ਫਤਿਹਗੜ੍ਹ ਸਾਹਿਬ ਥਾਣੇ 'ਚ।
ਕੀ ਕਾਰਨ ਰਿਹਾ ਸੁਸਾਈਡ ਦਾ?
ਜੋ ਜੀ ਉੱਥੇ ਲੋਕਾਂ ਨੇ ਦੱਸਿਆ ਹੈ, ਇਹਨਾਂ ਦੀ ਜਿਵੇਂ ਲੇਡੀ ਦਾ ਪੰਦਰਾਂ ਕੁ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਇਹਨਾਂ ਦਾ ਆਪਣੇ ਹਸਬੈਂਡ ਦੇ ਨਾਲ ਮੈਟਰੀਮੋਨੀਅਲ ਡਿਸਪਿਊਟ, ਆਪਸ 'ਚ ਲੜਾਈ ਕਲੇਸ਼ ਬਹੁਤ ਰਹਿੰਦਾ ਸੀ। ਇਹਨਾਂ ਦੇ ਹਸਬੈਂਡ ਹੈ ਜਿਹੜੇ ਨਰੇਸ਼ ਕੁਮਾਰ, ਇਹਨਾਂ ਨੂੰ ਅਸੀਂ ਕੱਲ੍ਹ ਅਰੈਸਟ ਵੀ ਕਰ ਲਿਆ। ਇਹਨਾਂ ਇਹ ਕਿਤੇ ਮੰਡੀ ਗੋਬਿੰਦਗੜ੍ਹ ਕਿਸੇ ਮਿਲ ਦੇ ਵਿੱਚ ਅਕਾਊਂਟੈਂਟ ਲੱਗੇ ਹੋਏ ਨੇ ਤੇ ਇਹਨਾਂ ਦਾ ਆਪਸ 'ਚ ਕੋਈ ਲੜਾਈ ਕਲੇਸ਼ ਰਹਿੰਦਾ ਸੀ, ਉਸ ਤੋਂ ਦੁਖੀ ਆ ਕੇ ਉਹਨਾਂ ਨੇ ਕੱਲ੍ਹ ਸੁਸਾਈਡ ਕਰ ਲਿਆ।
ਕੋਈ ਸੁਸਾਈਡ ਨੋਟ ਵਗੈਰਾ ਵੀ ਮਿਲਿਆ?
ਅਹ ਨਹੀਂ, ਹਾਲੇ ਤੱਕ ਨਹੀਂ ਮਿਲਿਆ ਸੀ। ਸਰਚ ਵਗੈਰਾ ਕਰ ਲਈ ਸੀ, ਕੋਈ ਮਿਲਿਆ ਨਹੀਂ ਹੈਗਾ। ਵੈਸੇ ਹਲੇ ਸਾਡੀ ਤਫਤੀਸ਼ ਜਾਰੀ ਹੈ, ਕੁਛ ਨਾ ਕੁਛ ਉਹਨਾਂ ਦੇ ਫੋਨ ਦਾ ਜਾਂ ਹੋਰ ਸਾਰਾ ਆਲੇ ਦੁਆਲੇ ਕੈਮਰੇ ਵਗੈਰਾ ਅਸੀਂ ਚੈੱਕ ਕਰਾਂਗੇ।
ਅੱਜ ਦਾ ਪੋਸਟਮਾਰਟਮ ਕਰਵਾ ਦਿੱਤਾ ਲੇਡੀ ਦਾ?
ਪੋਸਟਮਾਰਟਮ ਚੱਲ ਰਿਹਾ ਜੀ ਹਲੇ, ਉੱਥੇ ਬੋਰਡ ਬਣਵਾਇਆ, ਬੋਰਡ ਤੋਂ ਪੋਸਟਮਾਰਟਮ ਹੋ ਰਿਹਾ। Thank you.